ਜਾਪ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਕਲਗੀਧਰ ਪਾਤਸ਼ਾਹ ਮਹਾਰਾਜ ਸਮਝਾਉਂਦੇ, ਪਰਮੇਸ਼ਰ ਜਿਹੜਾ ਹੈ ਨਾ, ਦੁਕਾਲੰ, ਦੋ ਮਾਨੇ ਮਾੜਾ, ਕਾਲੰ ਮਾਨੇ ਸਮਾਂ, ਜਦੋਂ ਮਾੜਾ ਸਮਾਂ ਹੋਵੇ ਨਾ, ਪ੍ਰਣਾਸੀ, ਉਸ ਮਾੜੇ ਸਮੇਂ ਨੂੰ ਉਹ ਮਾਤ ਪਾਉਣ ਵਾਲਾ ਹੈ। ਦੁਕਾਲੰ ਪ੍ਰਣਾਸੀ, ਖਤਮ ਕਰਨ ਵਾਲਾ ਹੈ ਮਾੜੇ ਸਮੇਂ ਨੂੰ। ਦਿਆਲੰ ਸਰੂਪੇ, ਉਹਦਾ ਸਰੂਪ ਕਿਹੋ ਜਿਹਾ ਹੈ ਪਰਮੇਸ਼ਰ ਦਾ? ਦਿਆਲੰ, ਉਹ ਦਇਆ ਦਾ, ਆਲੰ ਭਾਵ ਘਰ, ਦਇਆ ਦਾ ਘਰ ਹੈ, ਤਰਸ ਦਾ ਘਰ ਹੈ, ਐਸਾ ਸਰੂਪ ਹੈ। ਫਿਰ ਪਾਤਸ਼ਾਹ ਲਿਖਦੇ ਹਨ, ਸਦਾ ਅੰਗ ਸੰਗੇ, ਉਹ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਸਾਡੇ ਅੰਗ ਸੰਗੇ। ਜੇ ਮਾੜਾ ਕਰਮ ਕਰਨ ਲੱਗਾ ਤੇ ਡਰ, ਉਹ ਨਾਲ ਹੀ ਆ। ਜੇ ਚੰਗਾ ਕੰਮ ਕਰਨ ਲੱਗਾ, ਨਤੀਜੇ ਦੇ ਨਾ ਸੋਚ, ਭਰੋਸਾ ਰੱਖ, ਉਹ ਨਾਲ ਹੀ ਉਹਨੇ ਵੇਖ ਲਿਆ। ਸਦਾ ਅੰਗ ਸੰਗੇ ਅਭੰਗੰ, ਉਹ ਅਭੰਗੰ ਹੈ, ਭਾਵ ਉਹ ਕਦੀ ਭੰਗ ਨਹੀਂ ਹੁੰਦਾ, ਨਾਸ਼ ਨਹੀਂ ਹੁੰਦਾ, ਖਤਮ ਨਹੀਂ ਹੁੰਦਾ। ਤੇ ਫਿਰ ਸਵਾਲ ਕਰੀਏ, ਫਿਰ ਦਿਖਦਾ ਕਿਉਂ ਨਹੀਂ? ਨਾਲ ਹੀ ਪਾਤਸ਼ਾਹ ਲਿਖਦੇ, ਬੇਭੂਤੇ, ਬੇ ਮਾਨੇ ਰਹਿਤ, ਭੂਤੇ ਮਾਨੇ ਪੰਜ ਭੂਤਕ ਸਰੀਰ ਤੋਂ ਰਹਿਤ ਹੈ। ਭਾਵਾਂ ਕਿ ਇਸ ਸ਼ਬਦ ਦੇ ਹੋਰ ਵੀ ਅਰਥ ਹਨ। ਉਹ ਬੇਭੂਤੇ ਹੈ, ਸਰੀਰ ਕਰਕੇ ਉਹ ਨਹੀਂ।